ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ 'ਚ ਗੱਲ ਕਰਾਂਗੇ ਨਿਫਟੀ ਫਿਫਟੀ ਦੇ ਕੱਲ੍ਹ ਦੇ ਐਨਾਲਿਸਿਸ ਬਾਰੇ। ਬਹੁਤ ਛੋਟੀ ਵੀਡੀਓ ਆ, ਛੇਤੀ ਛੇਤੀ ਦੱਸਣ ਦੀ ਕੋਸ਼ਿਸ਼ ਕਰਾਂਗੇ, ਜ਼ਿਆਦਾ ਟਾਈਮ ਵੇਸਟ ਤੁਹਾਡਾ ਨਹੀਂ ਹੋਵੇਗਾ। ਤੇ ਅੱਜ ਮਾਰਕੀਟ ਨੇ ਪਹਿਲਾਂ ਸਵੇਰੇ ਅਪਸਾਈਡ ਦਾ ਮੂਵ ਦਿੱਤਾ, ਉਸ ਤੋਂ ਬਾਅਦ ਡਾਊਨ ਸਾਈਡ, ਤੇ ਜੋ ਆਪਣਾ ਬ੍ਰੇਕਆਊਟ ਲੈਵਲ ਸੀ ਛੱਬੀ ਦੋ ਸੌ ਸਤੱਤਰ, ਇਸ ਤੋਂ ਥੱਲੇ ਆ ਕੇ ਦੁਬਾਰਾ ਇਹ ਕਲੋਜ਼ ਹੋ ਗਈ ਹੈ। ਡੇ ਹਾਈ ਦੀ ਲਿਕੁਇਡਿਟੀ ਇਸ ਨੇ ਸਵੀਪ ਕੀਤੀ ਆ ਤੇ ਬ੍ਰੇਕਆਊਟ ਜਿਸ ਤਰ੍ਹਾਂ ਆਪਾਂ ਆਲ ਟਾਈਮ ਹਾਈ ਦਾ ਹੁੰਦਾ ਹੈ, ਉਹਦੀ ਇਸਨੇ ਕੰਡੀਸ਼ਨ ਵੀ ਫੁੱਲਫਿਲ ਕੀਤੀ ਹੈ ਕਾਫੀ ਹੱਦ ਤੱਕ ਕਿ ਪਹਿਲਾ ਕੈਂਡਲ ਉੱਤੇ ਕਲੋਜ਼ ਹੋਇਆ, ਨੈਕਸਟ ਕੈਂਡਲ ਨੇ ਹਾਈ ਕ੍ਰੋਸ ਕੀਤਾ ਹੈ। ਪਰ ਫਿਲਹਾਲ ਆਪਾਂ ਉਮੀਦ ਕਰਾਂਗੇ, ਕਿਉਂਕਿ ਪਹਿਲਾਂ ਆਪਾਂ ਛੋਟੇ ਟਾਈਮ ਫਰੇਮ ਨੂੰ ਲੈ ਕੇ ਚੱਲਦੇ ਹਾਂ, ਵੱਡੇ ਟਾਈਮ ਫਰੇਮ ਦਾ ਟਾਰਗੇਟ ਆਉਣ 'ਤੇ ਇੱਕ ਦੋ ਦਿਨ ਲੱਗ ਸਕਦੇ ਆ। ਮਤਲਬ ਕਿ ਮਾਰਕੀਟ ਬਾਅਦ ਦੇ ਵਿੱਚ ਬ੍ਰੇਕ ਆਊਟ ਕਰਦੀ ਹੈ ਜਾਂ ਨਹੀਂ ਕਰਦੀ, ਉਹ ਆਪਾਂ ਅਜੇ ਉਹਦੇ ਬਾਰੇ ਨਹੀਂ ਸੋਚ ਰਹੇ, ਠੀਕ ਹੈ ਫਿਲਹਾਲ। ਕਿਉਂ? ਕਿਉਂਕਿ ਮਾਰਕੀਟ ਨੇ ਅੱਜ ਦੇ ਦਿਨ ਪਿਛਲੇ ਲੈਵਲ ਤੋਂ ਥੱਲੇ ਕਲੋਜ਼ ਕੀਤਾ ਹੈ ਦੁਬਾਰਾ, ਆਪਾਂ ਨੂੰ ਸਿਰਫ ਇਹੀ ਦਿਖਾਈ ਦੇ ਰਿਹਾ ਹੈ ਤੇ ਇਹਦੇ ਹਿਸਾਬ ਨਾਲ ਜੋ ਆਪਣੀ ਪਲੈਨਿੰਗ ਬਣਦੀ ਹੈ ਉਹ ਆਪਾਂ ਕਰਾਂਗੇ। ਤੇ ਆਪਾਂ ਉਮੀਦ ਕਰਾਂਗੇ ਕਿ ਜੋ ਵੀ ਇਹ ਸ਼ੁੱਕਰਵਾਰ ਦਾ ਦਾ ਕੈਂਡਲ ਆ, ਪਿਛਲੇ ਸ਼ੁੱਕਰਵਾਰ ਦਾ ਕੈਂਡਲ ਆ, ਇਹਦੇ ਲੋ ਤੱਕ ਆਪਾਂ ਉਮੀਦ ਕਰਾਂਗੇ ਕਿ ਮਾਰਕੀਟ ਇੱਕ ਵਾਰੀ ਆਉਣ ਦੀ ਕੋਸ਼ਿਸ਼ ਕਰੇਗੀ। ਦੂਜੀ ਗੱਲ ਇਹ ਆ, ਕੱਲ੍ਹ ਨੂੰ ਐਕਸਪਾਇਰੀ ਹੈ ਤੇ ਮਾਰਕੀਟ ਸਾਈਡਵੇਜ਼ ਵੀ ਹੋ ਸਕਦੀ ਹੈ, ਇਸ ਚੀਜ਼ ਦਾ ਧਿਆਨ ਰੱਖਣਾ। ਕਿਉਂ? ਕਿਉਂਕਿ ਥੱਲੇ ਜਦੋਂ ਵੀ ਮਾਰਕੀਟ ਆਉਣ ਦੀ ਕੋਸ਼ਿਸ਼ ਕਰੇਗੀ ਤਾਂ ਬਾਇਰ ਐਕਟਿਵ ਹੋਣਗੇ, ਪਰ ਆਪਣਾ ਜਿਹੜਾ ਵਿਊ ਆ ਉਹ ਰਹੂਗਾ ਡਾਊਨ ਸਾਈਡ ਦਾ ਬੈਰਿਸ਼ ਜਾਂ ਫਿਰ ਸਾਈਡਵੇਜ਼। ਅਪ ਸਾਈਡ ਦੀ ਜੋ ਵੀ ਟ੍ਰੇਡ ਬਣੇਗੀ ਹੁਣ ਲੋ ਪ੍ਰੋਬੇਬਿਲਿਟੀ ਬਣੇਗੀ, ਹਾਈ ਪ੍ਰੋਬੇਬਿਲਿਟੀ ਟ੍ਰੇਡ ਕਿੱਥੋਂ ਬਣੇਗੀ ਉਹ ਆਪਾਂ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਜਿਹੜੇ ਆਪਾਂ ਲੈਵਲ ਮਾਰਕ ਕਰ ਲੈਂਦੇ ਹਾਂ, ਜਿਹੜੇ ਕਿ ਗੱਲ ਲਈ ਇੰਪੋਰਟੈਂਟ ਆ, ਤੇ ਇਹ ਆਪਾਂ ਲੈਵਲ ਮਾਰਕ ਕਰ ਲੈਂਦੇ ਹਾਂ, ਠੀਕ ਹੈ। ਇਹ ਆਪਣੇ ਲਈ ਲੈਵਲ ਆ, ਠੀਕ ਹੈ, ਧਿਆਨ ਦਿਓ। ਇਹ ਜਿਹੜਾ ਆਪਾਂ ਇੱਕ ਸੌ ਤੇਰਾਂ ਕਿਉਂ ਮਾਰਕ ਕੀਤਾ ਹੈ, ਕਿਉਂਕਿ ਆ ਜਿਹੜਾ ਲੈਵਲ ਆ ਲੋ ਆ, ਇਹਦੇ ਆਸ-ਪਾਸ ਹੀ ਆ। ਜਿਹੜਾ ਅੱਜ ਦੇ ਦਿਨ ਦਾ ਲੋ ਲੋ ਆ, ਇਹ ਵੀ ਆਪਾਂ ਮਾਰਕ ਕਰ ਲਵਾਂਗੇ। ਛੱਬੀ ਦੋ ਸੌ ਦੋ ਆਪਣੇ ਲਈ ਓਨਾ ਇੰਪੋਰਟੈਂਟ ਨਹੀਂਗਾ, ਇਹ ਧਿਆਨ ਦੇਣ ਵਾਲੀ ਗੱਲ ਆ, ਇਸ ਨੂੰ ਆਪਾਂ ਇਗਨੋਰ ਕਰਾਂਗੇ ਤੇ ਇਹ ਆਪਾਂ ਲਗਾ ਲਵਾਂਗੇ, ਠੀਕ ਹੈ। ਉਸ ਤੋਂ ਬਾਅਦ ਚੱਲਾਂਗੇ ਛੋਟੇ ਟਾਈਮ ਫਰੇਮ ਤੇ ਪੰਦਰਾਂ ਮਿੰਟ ਤੇ ਸਿੱਧਾ, ਤੇ ਪੰਦਰਾਂ ਮਿੰਟ ਤੇ ਆਪਾਂ ਕਿਵੇਂ ਪਲਾਨ ਕਰ ਸਕਦੇ ਹਾਂ ਕੱਲ੍ਹ ਨੂੰ। ਤੇ ਮਾਰਕੀਟ ਦੋ ਤਰੀਕੇ ਨਾਲ ਥੱਲੇ ਜਾ ਸਕਦੀ ਆ। ਦੇਖੋ ਕਿ ਇੱਕ ਇਸ ਤਰ੍ਹਾਂ ਓਪਨ ਹੋਣ ਸਾਰ ਹੀ ਥੱਲੇ ਜਾ ਕੇ ਬ੍ਰੇਕ ਡਾਊਨ ਕਰਕੇ ਥੱਲੇ ਜਾਣਾ ਸ਼ੁਰੂ ਕਰ ਸਕਦੀ ਹੈ। ਦੂਜੇ ਤਰੀਕੇ ਨਾਲ ਕੀ ਕਰ ਸਕਦੀ ਆ ਕਿ ਇਸ ਲੋ ਨੂੰ ਪਹਿਲਾਂ ਬ੍ਰੇਕ ਨਾ ਕਰੇ, ਇਸ ਜਗ੍ਹਾ ਤੇ ਕੁਝ ਨਾ ਕੁਝ ਟਾਈਮ ਸਪੈਂਡ ਕਰਕੇ ਸਹਿਜੇ ਸਹਿਜੇ ਉੱਤੇ ਜਾਵੇ, ਠੀਕ ਆ, ਤੇ ਦੁਬਾਰਾ ਇਸ ਜਗ੍ਹਾ ਤੋਂ Resistance ਲੈ ਕੇ ਥੱਲੇ ਜਾਣਾ ਸ਼ੁਰੂ ਕਰੇ, ਠੀਕ ਹੈ। ਆਪਣੀ ਬੈਸਟ ਟ੍ਰੇਡ ਬਣੇਗੀ ਜੇ ਇਸ ਜਗ੍ਹਾ ਤੇ ਆਉਂਦੀ ਹੈ ਤਾਂ ਇਹ ਆਪਣਾ ਇਸ ਜਗ੍ਹਾ ਤੇ ਐਸ ਐਲ ਲਗਾ ਕੇ ਆਪਾਂ ਕੋਸ਼ਿਸ਼ ਕਰਾਂਗੇ, ਜਾਂ ਇੱਥੇ ਕੋਈ ਆਪਾਂ ਕੈਂਡਲਸਟਿਕ ਪੈਟਰਨ ਜਾਂ ਫਿਰ ਥ੍ਰੀ ਕੈਂਡਲਸਟਿਕ ਰੂਲ ਵੀ ਦੇਖ ਸਕਦੇ ਹਾਂ ਡਾਊਨ ਸਾਈਡ ਦੀ, ਠੀਕ ਆ। ਛੱਬੀ ਹਜ਼ਾਰ ਤਿੰਨ ਸੌ ਅਠਾਈ ਤੇ ਉਸ ਤੋਂ ਉੱਤੇ ਛੱਬੀ ਹਜ਼ਾਰ ਤਿੰਨ ਸੌ ਚਾਲੀ ਬਹੁਤ ਲਾਗੇ ਲਾਗੇ ਆ, ਕੋਈ ਜ਼ਿਆਦਾ ਫਰਕ ਨਹੀਂ ਗਾ ਡੇ ਹਾਈ ਦਾ ਤੇ ਪਿਛਲੇ ਦਿਨ ਦੀ ਕਲੋਜ਼ਿੰਗ ਦਾ, ਜੋ ਕਿ ਸ਼ੁੱਕਰਵਾਰ ਦੀ ਹੈ। ਜਿੰਨਾ ਚਿਰ ਕਲੋਜ਼ਿੰਗ ਪ੍ਰਾਈਸ ਤੋਂ ਉੱਤੇ ਘੱਟੋ ਘੱਟ ਵੀ ਮਾਰਕੀਟ ਇੱਕ ਘੰਟੇ ਦਾ ਕੈਂਡਲ ਕਲੋਜ਼ ਨਹੀਂ ਕਰ ਲੈਂਦੀ ਇਸ ਕਲੋਜ਼ਿੰਗ ਪ੍ਰਾਈਸ ਤੋਂ ਉੱਤੇ, ਓਨਾ ਚਿਰ ਆਪਣਾ ਬੁਲਿਸ਼ ਸਾਈਡ ਕੋਈ ਵਿਊ ਨਹੀਂ ਕਿ ਇੱਥੋਂ ਜੋ ਵੀ ਬੁਲਿਸ਼ ਸਾਈਡ ਟ੍ਰੇਡ ਬਣੇਗੀ, ਉਹ ਲੋ ਪ੍ਰੋਬੇਬਿਲਿਟੀ ਹੋਵੇਗੀ, ਜਿਹਦੇ ਵਿੱਚ ਐਸਐਲ ਹਿੱਟ ਹੋਣ ਦੇ ਹਾਈ ਚਾਂਸ ਹੋਣਗੇ। ਫਿਰ ਵੀ ਦੇਖਾਂਗੇ, ਜੇ ਕੋਈ ਬਣੀ ਆ ਤਾਂ ਪਹਿਲੀ ਗੱਲ ਤਾਂ ਉਸਨੂੰ ਇਗਨੋਰ ਕਰਾਂਗੇ, ਪਹਿਲਾ ਵਿਊ ਆਪਾਂ ਡਾਊਨ ਸਾਈਡ ਲਈ ਹੀ ਸੋਚਾਂਗੇ, ਠੀਕ ਹੈ। ਦੂਜੀ ਗੱਲ ਇਹ ਕਿ ਜੇ ਆਹ ਲੋ ਬ੍ਰੇਕ ਹੋ ਜਾਂਦਾ ਹੈ ਤਾਂ ਫਿਰ ਇੱਥੋਂ ਜਾਂ ਉੱਤੇ ਜਾਣ ਦੀ ਉਮੀਦ ਨਾ ਕਰਿਓ, ਫਿਰ ਇੱਥੋਂ ਉੱਤੇ ਦੁਬਾਰਾ ਇਹ ਨਹੀਂ ਜਾਵੇਗੀ। ਫਿਰ ਇੱਥੋਂ ਹੀ ਆਪਾਂ ਨੂੰ ਕੋਈ ਡਾਊਨ ਸਾਈਡ ਦਾ ਸੈਟਅਪ ਲੱਭਣਾ ਪਵੇਗਾ, ਜਿਵੇਂ ਕਿ ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ, ਡੇ ਲੋ ਦਾ ਬ੍ਰੇਕ ਡਾਊਨ ਤੋਂ ਬਾਅਦ ਰੀਟੈਸਟ ਵੇਖੋ, ਜਾਂ ਬ੍ਰੇਕ ਡਾਊਨ ਤੋਂ ਬਾਅਦ ਉਸੇ ਵੇਲੇ ਜਿਹੜੀ ਕੰਡੀਸ਼ਨ ਬਣੀ ਉਹ ਬਣਦੀ ਤਾਂ ਦੇਖੋ, ਜਾਂ ਫਿਰ ਪ੍ਰਾਈਸ ਬ੍ਰੇਕ ਡਾਊਨ ਕਰਕੇ ਦੁਬਾਰਾ ਕਲੋਜ਼ਿੰਗ ਪ੍ਰਾਈਸ ਦੇ ਆਸ-ਪਾਸ ਆਉਂਦਾ ਤਾਂ ਇੱਥੋਂ ਵੀ ਆਪਾਂ ਸ਼ਾਰਟ ਪਲਾਨ ਕਰ ਸਕਦੇ ਹਾਂ। ਇਹ ਕੱਲ੍ਹ ਲਈ ਵਿਊ ਰਹੂਗਾ, ਕੋਈ ਮਤਲਬ ਕਿ ਜ਼ਿਆਦਾ ਆਪਣੇ ਕੋਲੇ ਆਪਸ਼ਨ ਨਹੀਂ ਗੀ, ਬਸ ਇਹੀ ਦੇਖਣਾ ਆ ਕਿ ਮਾਰਕੀਟ ਕਿਸ ਜਗ੍ਹਾ ਤੋਂ ਥੱਲੇ ਜਾਂਦੀ ਆ ਤੇ ਉਹਦੇ ਲਈ ਆਪਾਂ ਪਲਾਨ ਕਰਾਂਗੇ, ਠੀਕ ਹੈ। ਤੇ ਇਸ ਲਈ ਇੱਕ ਰੂਟੀਨ ਮਾਰਕੀਟ ਲੈਣ ਦੀ ਕੋਸ਼ਿਸ਼ ਕੱਲ੍ਹ ਨੂੰ ਕਰ ਸਕਦੀ ਆ। ਇੱਥੋਂ ਛੋਟਾ ਮੋਟਾ ਰਿਐਕਸ਼ਨ ਜਿਹੜਾ ਆਉਣਾ ਸੀ, ਇਹ ਆ ਚੁੱਕਿਆ ਆ। ਹੋਰ ਵੀ ਜੇ ਰਿਐਕਸ਼ਨ ਆਉਣਾ ਹੋਇਆ ਤਾਂ ਇਸ ਲੈਵਲ ਤੋਂ ਇੱਕ ਵਾਰੀ ਆ ਸਕਦਾ ਇੱਕ ਸੌ ਸੱਤਰ, ਇੱਕ ਸੌ ਅੱਸੀ ਦੇ ਆਸ-ਪਾਸ, ਪਰ ਉਹਦੇ ਲਈ ਮੈਂ ਅਪ ਸਾਈਡ ਦੀ ਕੋਈ ਵੀ ਟ੍ਰੇਡ ਪਲਾਨ ਨਹੀਂ ਕਰਾਂਗਾ, ਡਾਊਨ ਸਾਈਡ ਦੇਖਾਂਗੇ, ਠੀਕ ਹੈ। ਅਪ ਸਾਈਡ ਇਸ ਲੈਵਲ ਤੋਂ ਉੱਤੇ ਹੀ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।